ਇਕ ਓੰਕਾਰ ਸ਼੍ਰੀ ਗੁਰਪ੍ਰਸਾਦ ਬਾਝ ਚਾਹੀ ਦਸਵੀਂ ਕਮਿਓ ਬਾਝਵੇਂ ਦੀਜੋ ਭਈ ਅਮਰੀ ਕਰੋ ਹਾਤੇ ਰੱਛਾ ਪੂਰਨ ਹੋਏ ਚਿਤ ਕੀ ਚਾਤਿ ਵਚਨ ਮੜੈ ਹਮਾਰਾ ਆਪਣਾ ਜਾਣ ਕਰੋ ਪ੍ਰਤੀ ਪਾਰਾ ਅਮਰੇ ਦੁਸ ਬੈਤਮ ਕਾਉ ਆਪਹਾਦ ਮੋਹਿ ਬਚਾਉ ਸੁਖੀ ਬਸੈ ਮੋਹ ਪਰਿਵਾਰਾ ਸੇਵਕ ਸਿਖ ਸਵੇ ਕਰਤਾਰਾ ਮੂਰ ਚਾਣਿ ਕਰ ਦਇਆ ਕਰੀਐ ਸਭਨਨ ਕੋ ਹਦ ਸਿੰਗਰੀਐ ਪੂਰਨ ਹੋਏ ਹਮਾਰੀ ਆਸਾ ਤੋਰੁ ਕਜਿਨ ਕਿ ਰਹੇ ਪਿਆਸਾ तुम्हें शार के वरनाते हो जो बरचास तुम ते पाऊं सेवक सिक हमारे तारिए चुन चुन सत्र हमारे मारिए आप हाद मुझे वरिए मरण काल का त्रास न वरिए हो जो सदा हमारे बच्चा श्रेष्ठ जो करी वरच्छा राख ले में रखना हारे सहव संत सहाय प्यारे दीन बन दर्शन के हंता तुम हो पुरी चतुर्दस्कंता काल पर ब्रह्मा अवतारा काल पर शिव अवतारा काल पर कृष्ण प्रकासा सकल काल का का की आत्मासा ਜਮਨ ਕਾਲ ਜੋ ਗੀ ਸਭ ਕੀਓ ਬੇਦ ਰਾ ਬ੍ਰਹਮਾ ਜੋਥੀਓ ਜਮਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਏ ਹਮਾਰਾ ਜਮਨ ਕਾਲ ਸਭ ਵਿਕਤ ਬਨਾਇਓ ਦੇਵ ਦਾਜਿਤ ਨੇ ਬਜਾਇਓ ਆਦਨ ਤੇ ਕੇ ਅਵਤਾਰਾ ਸੋਈ ਗੁਰੂ ਸੰਧਿਓ ਹਮਾਰਾ ਨਮਸਕਾਰ ਤੁਸੀ ਕੋ ਹਮਾਰੇ ਸਕਲ ਪ੍ਰਜਾ ਜਨ ਆਵ ਸਵਾਰੀ ਸਭ ਕਣ ਕੋ ਸਭ ਗੁਣ ਸੁਖ ਦਿਓ ਸਤਰੰਗ ਕੋ ਪਲ ਮੋਗਦ ਕੀਓ ਘਟ ਘਟ ਕੇ ਅੰਤਰ ਕੀ ਜਾਣ ਭਲੇ ਬਰੇ ਕੀ ਪੀਰ ਪਛਾਣ ਚਿੰਟੀ ਦੇ ਕੁੰਚ ਰੈ ਸੋਲਾ ਸਭ ਪਰ ਕਿਰਪਾ ਨਿਸਕਰ ਫੂਲਾ ਸੰਤਨ ਦੇ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕੀ ਪੀਰ ਪਛਾਨੇ ਘਟ ਘਟ ਕੇ ਵੜ ਵੜ ਕੇ ਜਾਣੇ ਜਬ ਦਰਖ ਕਰਾ ਕਰਤਾ ਰਾ ਪਰਜਾ ਤਰਤ ਤਬ ਦੇਹ ਪਾਰ ਜਬਾ ਕਰਤ ਕਰਤ ਹੋ ਕਬ ਹੋ ਤੁਮ ਮੈਂ ਮਿਲਤ ਦੇ ਤਰ ਸਭ ਹੋ ਜੀਤੇ ਬਨ ਸਿਰ ਸਭ ਤਾਰੇ ਆਪ ਹੀ ਆਪਣੀ ਬੂਝੂ ਚਾਰੇ ਤੁਮ ਸਭੀ ਤੇਰਾ ਤਨ ਰਾਲ ਜਾਣਦ ਪੇਦ ਪੇਦ ਰੇ ਆਲਮ ਨਰੰਕਾ ਨਰਮਕਾ ਨਰ ਲੰਬੀ ਆਦ ਨੀਲ ਨਾਦੇ ਅਸੰਭਰ ਤਾਕਾ ਮੂਲ ਝਾਰਤ ਪੇਦਾ ਜਾਕੋ ਪੇਵ ਨ ਭਾਵਦ ਪੇਦਾ ताको करपहन महामुंड कछ भेद न जानत महादेव को कह सदा शिव निरंकार का चिन्ह तिन्ह हिव आप ही अपनी बुढ है जेती वर्णनत पिन पिन तेतेती तुमरा लखान जाय गोसारा कैब सजा प्रकम संसार एकै रूपनु रूपारंक पिव राव कहि भूपांडा जे रसे तिरके निफूल कान बहु रही दिनी कहौ गुडा जा बैठा कौसल प शंकर केठा सकरि सिद्ध गाए चंबवारज गढ स्वरूप श्यामभव ਅਵਰ ਚਾ ਮੇ ਰਿਤਮ ਕਰੋ ਸਿੱਖੀ ਵਾਰ ਸਿੱਖ ਸੰਗਰੋ ਦੂਸਰੇ ਚਲ ਵੜਤ ਪਾਤਾ ਸਕਲ ਮਲੇਸ਼ ਕਰੋ ਰਣ ਘਾਤਾ ਦੇਹ ਤੂ ਸਹ ਸਰਨੀ ਪਰੇ ਤਿਨ ਕੈ ਦਿਸ ਦਤ ਹੋ ਅਮਰੇ ਪੁਰਖਣ ਪਗ ਭਰੀ ਤਿਹਾਰੇ ਤਿਨ ਕੈ ਤੁਮ ਸੰਕਟ ਸਭ ਟਾਰੇ ਜੋ ਕਲ ਕੋ ਇਕ ਬਾਰ ਤੈ ਹੈ ਤਾ ਕੇ ਕਾਨ ਨਿਕਟ ਨੈ ਹੈ ਰਚਾ ਹੋਇ ਤੈ ਸੁਭ ਕਾਲਾ ਦੂਸਰੇ ਸਰੇ ਤਤ ਕਾਲਾ ਕਿਰਪਾ ਦੇ ਸੰਜਾਣੇ ਰਹੋ ਤਾ ਕੇ ਤਾਪ ਤਨ ਕੁਮਹਰੋ ਰੇ ਦੇ ਸੇਦ ਕਰਮੋ ਸੁਭ ਹੋਏ ਦਿਸੁ ਸਾਸ ਸਕੇ ਨਾ ਕੋ ਇਕ ਵਾਰ ਜਿ ਤੁਮੈ ਸੁਮਾਰਾ ਕਾਲ ਪਾਸ ਤੇ ਧਾਇ ਬਾਰਾ ਜਿੰਨਰ ਨਾਮ ਤੇ ਹਰੋ ਕਹਾ ਦਾਰੇ ਦੁਸਦੋ ਬਿਰਹ ਘੜਕੇਤ ਮਸਰੰਤਿ ਹਾਰੀ ਆਪ ਹਾਰ ਦਲੇ ਹੋ ਬਾਰੀ ਸਰਬ ਥੋਰਮ ਹੋ ਸੁਹਾਇ ਦਿਸਦੋ ਬਤਲੇ ਹੋ ਬਚਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ